ਲਓ ਜੀ, ਲਓ ਜੀ, ਲਓ ਜੀ, ਲਓ ਜੀ, ਝਾੜੂ ਮਾਰਤਾ ਜੀ। ਆ ਲਓ ਜੀ, ਚਲੋ ਮੇਰਾ ਵੀਰ, ਚਲੋ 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 ਜੀ, ਆ ਲਓ, ਆ ਜਾਓ, ਆ ਜਾਓ, ਚਲੋ, ਸ਼ਾਬਾਸ਼।
ਇਹ ਹੈ ਵਰਕਰ।
ਬਹੁਤ ਬਹੁਤ ਮੇਰਾ ਵੀਰ, ਚਲੋ ਚਲੋ, ਆ ਕਰਾ ਲਾ ਫੋਟੋ, ਕਰਾ ਲਾ ਮੇਰਾ ਵੀਰ, ਆ ਕਰਾ ਲਾ।
ਸਾਹਿਬ ਜੀ, ਅਸੀਂ ਤੁਹਾਡੇ ਤੋਂ ਬਹੁਤ ਅੱਗੇ ਪਏ ਹਾਂ, ਇੰਨਾ ਜ਼ਿਆਦਾ ਅੱਗੇ ਪਏ ਹਾਂ, ਕੋਈ ਕਹਿਣ ਦੀ ਹੱਦ ਨਹੀਂ ਆ ਭਾਜੀ। ਬੁਰੇ ਹਾਲਾਤ ਹੋ ਗਏ ਪੰਜਾਬ ਦੇ ਇਸ ਟਾਈਮ। ਤੇ ਜਦੋਂ ਬਾਦਲ ਸਾਹਿਬ ਸੀਗੇ, ਤੁਸੀਂ ਸੀਗੇ, ਤੇ ਭਾਜੀ ਉਹ ਕਹਿਣ ਦਾ ਹੱਦ ਨਹੀਂ ਆ ਕੋਈ। ਠੀਕ ਹੈ ਭਾਜੀ। ਸਾਹਿਬ ਜੀ, ਅੱਜ ਅਸੀਂ ਤੁਹਾਡੇ ਨਾਲ ਆ, ਪੂਰਾ ਪੰਜਾਬ ਤੁਹਾਡੇ ਨਾਲ ਆ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਲਓ ਜੀ, ਲਓ ਜੀ, ਲਓ ਜੀ, ਲਓ ਜੀ, ਝਾੜੂ ਮਾਰਤਾ ਜੀ। ਆ ਲਓ ਜੀ, ਚਲੋ ਮੇਰਾ ਵੀਰ, ਚਲੋ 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 ਜੀ, ਆ ਲਓ, ਆ ਜਾਓ, ਆ ਜਾਓ, ਚਲੋ, ਸ਼ਾਬਾਸ਼।
ਇਹ ਹੈ ਵਰਕਰ।
ਬਹੁਤ ਬਹੁਤ ਮੇਰਾ ਵੀਰ, ਚਲੋ ਚਲੋ, ਆ ਕਰਾ ਲਾ ਫੋਟੋ, ਕਰਾ ਲਾ ਮੇਰਾ ਵੀਰ, ਆ ਕਰਾ ਲਾ।
ਸਾਹਿਬ ਜੀ, ਅਸੀਂ ਤੁਹਾਡੇ ਤੋਂ ਬਹੁਤ ਅੱਗੇ ਪਏ ਹਾਂ, ਇੰਨਾ ਜ਼ਿਆਦਾ ਅੱਗੇ ਪਏ ਹਾਂ, ਕੋਈ ਕਹਿਣ ਦੀ ਹੱਦ ਨਹੀਂ ਆ ਭਾਜੀ। ਬੁਰੇ ਹਾਲਾਤ ਹੋ ਗਏ ਪੰਜਾਬ ਦੇ ਇਸ ਟਾਈਮ। ਤੇ ਜਦੋਂ ਬਾਦਲ ਸਾਹਿਬ ਸੀਗੇ, ਤੁਸੀਂ ਸੀਗੇ, ਤੇ ਭਾਜੀ ਉਹ ਕਹਿਣ ਦਾ ਹੱਦ ਨਹੀਂ ਆ ਕੋਈ। ਠੀਕ ਹੈ ਭਾਜੀ। ਸਾਹਿਬ ਜੀ, ਅੱਜ ਅਸੀਂ ਤੁਹਾਡੇ ਨਾਲ ਆ, ਪੂਰਾ ਪੰਜਾਬ ਤੁਹਾਡੇ ਨਾਲ ਆ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਲਓ ਜੀ, ਲਓ ਜੀ, ਲਓ ਜੀ, ਲਓ ਜੀ, ਝਾੜੂ ਮਾਰਤਾ ਜੀ। ਆ ਲਓ ਜੀ, ਚਲੋ ਮੇਰਾ ਵੀਰ, ਚਲੋ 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 ਜੀ, ਆ ਲਓ, ਆ ਜਾਓ, ਆ ਜਾਓ, ਚਲੋ, ਸ਼ਾਬਾਸ਼।
ਇਹ ਹੈ ਵਰਕਰ।
ਬਹੁਤ ਬਹੁਤ ਮੇਰਾ ਵੀਰ, ਚਲੋ ਚਲੋ, ਆ ਕਰਾ ਲਾ ਫੋਟੋ, ਕਰਾ ਲਾ ਮੇਰਾ ਵੀਰ, ਆ ਕਰਾ ਲਾ।
ਸਾਹਿਬ ਜੀ, ਅਸੀਂ ਤੁਹਾਡੇ ਤੋਂ ਬਹੁਤ ਅੱਗੇ ਪਏ ਹਾਂ, ਇੰਨਾ ਜ਼ਿਆਦਾ ਅੱਗੇ ਪਏ ਹਾਂ, ਕੋਈ ਕਹਿਣ ਦੀ ਹੱਦ ਨਹੀਂ ਆ ਭਾਜੀ। ਬੁਰੇ ਹਾਲਾਤ ਹੋ ਗਏ ਪੰਜਾਬ ਦੇ ਇਸ ਟਾਈਮ। ਤੇ ਜਦੋਂ ਬਾਦਲ ਸਾਹਿਬ ਸੀਗੇ, ਤੁਸੀਂ ਸੀਗੇ, ਤੇ ਭਾਜੀ ਉਹ ਕਹਿਣ ਦਾ ਹੱਦ ਨਹੀਂ ਆ ਕੋਈ। ਠੀਕ ਹੈ ਭਾਜੀ। ਸਾਹਿਬ ਜੀ, ਅੱਜ ਅਸੀਂ ਤੁਹਾਡੇ ਨਾਲ ਆ, ਪੂਰਾ ਪੰਜਾਬ ਤੁਹਾਡੇ ਨਾਲ ਆ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਲਓ ਜੀ, ਲਓ ਜੀ, ਲਓ ਜੀ, ਲਓ ਜੀ, ਝਾੜੂ ਮਾਰਤਾ ਜੀ। ਆ ਲਓ ਜੀ, ਚਲੋ ਮੇਰਾ ਵੀਰ, ਚਲੋ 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 ਜੀ, ਆ ਲਓ, ਆ ਜਾਓ, ਆ ਜਾਓ, ਚਲੋ, ਸ਼ਾਬਾਸ਼।
ਇਹ ਹੈ ਵਰਕਰ।
ਬਹੁਤ ਬਹੁਤ ਮੇਰਾ ਵੀਰ, ਚਲੋ ਚਲੋ, ਆ ਕਰਾ ਲਾ ਫੋਟੋ, ਕਰਾ ਲਾ ਮੇਰਾ ਵੀਰ, ਆ ਕਰਾ ਲਾ।
ਸਾਹਿਬ ਜੀ, ਅਸੀਂ ਤੁਹਾਡੇ ਤੋਂ ਬਹੁਤ ਅੱਗੇ ਪਏ ਹਾਂ, ਇੰਨਾ ਜ਼ਿਆਦਾ ਅੱਗੇ ਪਏ ਹਾਂ, ਕੋਈ ਕਹਿਣ ਦੀ ਹੱਦ ਨਹੀਂ ਆ ਭਾਜੀ। ਬੁਰੇ ਹਾਲਾਤ ਹੋ ਗਏ ਪੰਜਾਬ ਦੇ ਇਸ ਟਾਈਮ। ਤੇ ਜਦੋਂ ਬਾਦਲ ਸਾਹਿਬ ਸੀਗੇ, ਤੁਸੀਂ ਸੀਗੇ, ਤੇ ਭਾਜੀ ਉਹ ਕਹਿਣ ਦਾ ਹੱਦ ਨਹੀਂ ਆ ਕੋਈ। ਠੀਕ ਹੈ ਭਾਜੀ। ਸਾਹਿਬ ਜੀ।